ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਬੱਚੇ ਤੋਂ ਬਿਨਾਂ ਹੀ ਆ। ਤੇ ਬਾਕੀ ਇਹ ਆ ਵੀ ਸੂਈਆਂ ਵਾਂ ਦੋਵੇਂ, ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਇਸ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਗੁਰੂ ਰਾਮਦਾਸ ਜੀ, ਤੁਸੀਂ ਸੁਣਾਓ?
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਵੀ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8567614511।
ਠੀਕ ਹੈ।
ਹਾਂਜੀ ਹਾਂਜੀ।
ਦੋ ਹੀ ਰਹਿ ਗਈਆਂ ਹੁਣ?
ਭਾਈ ਦੋ ਮੇਰੇ ਕੋਲ ਸੱਜਰਾਂ ਸੀ ਤੇ ਦੋ ਤੋਕੜਾਂ ਸੀ, ਸੱਜਰਾਂ ਹੁਣੇ ਵੇਚੀਆਂ ਜੀ।
ਅੱਛਾ, ਸੱਜਣਾ ਹੁਣੇ ਵੇਗੀਆਂ।
ਹਾਂਜੀ, ਤੇ ਦੋ ਹੀ ਰਹਿ ਗਈਆਂ ਜੀ।
ਵਿਕੀ ਜਾਂਦੇ ਮਾਲ ਨਾਲੋਂ ਨਾਲ ਫਿਰ।
ਭਾਜੀ ਇਹ ਵੇਲੋ ਪੱਠੇ ਕੁਤਰੇ ਪਏ, ਟੋਕਾ ਭਰਿਆ ਤੇ ਪਾਉਣ ਦਾ ਟਾਈਮ ਨਹੀਂ ਲੱਗਾ।
ਅੱਛਾ।
ਹਾਂਜੀ, ਗਾਹਕ ਹੁਣੇ ਤੋਰੇ ਤੇ ਬਾਅਦ ਤੁਸੀਂ ਵੀਰ ਭਰਾ ਆ ਗਏ ਜੀ।
ਠੀਕ ਆ।
ਤੂੜੀ ਪਾਈ ਹੈ, ਪੱਠੇ ਰਲਾਉਣ ਦਾ ਟਾਈਮ ਨਹੀਂ ਲੱਗਾ।
ਕੰਮ ਹੁਣ ਮਤਲਬ ਕਿ ਚੱਲਣ ਦਿਆ ਕਿ ਪੂਰਾ ਵਧੀਆ ਗਏ, ਤਾਂਹੀਓ ਨੋਟਾਂ ਨਾਲ ਜੇਬਾਂ ਭਰੀਆਂ ਆ,
ਪੂਰਾ ਬਾਬੇ ਦੀ ਕਿਰਪਾ ਹੈ। ਉਹ ਇਦਾਂ ਤੁਹਾਡੇ ਪੈਰਾਂ ਪਿੱਛੇ ਆ ਤੇ ਉਹ ਹੁਣੇ ਮਾਲ ਵੇਚਿਆ ਤੇ ਹੁਣੇ ਉਹ ਬੋਚੀ ਪਾਲੇ ਜੀ।
ਬਾਹਰ ਤੱਕ ਜੇਬਾਂ ਭਰੀਆਂ ਪਈਆਂ। ਚਲੋ ਠੀਕ ਆ, ਹੁਣ ਤੁਸੀਂ ਦੱਸਣ ਦੇ ਨਾ ਨਹੀਂ ਅਜੇ ਗਾਵਾਂ ਗਈਆਂ ਤੇ।
ਭਾਈ ਆਪ ਮੈਂ ਸਿਰਫ 1000 1500 ਰੁਪਈਆ ਡੰਗਰ ਚੋਂ ਲੈਣ ਡਿਆ ਜੀ, ਤੇ ਮੇਰਾ ਡੰਗਰ ਖਲੋਣ ਹੀ ਨਹੀਂ ਡਿਆ ਬਾਬੇ ਦੀ ਕਿਰਪਾ।
ਠੀਕ ਆ। ਇਹ ਆ ਵੀ ਆਈ ਚਲਾਈ ਆਈ ਚਲਾਈ ਹੋਈ ਜਾਵੇ। ਜਿਸ ਤਰ੍ਹਾਂ ਚਾਰ ਹੀ ਪਰਸੋਂ ਪਾਈਆਂ ਸੀ ਤੇ ਚਾਰ ਹੀ ਅੱਜ ਹੀ, ਤੇ ਦੋ ਵੇਗੀਆਂ ਤੇ ਹੁਣ ਦੋ ਰਹਿ ਗਈਆਂ ਹਨਾ।
ਹਾਂਜੀ ਹਾਂਜੀ ਹਾਂਜੀ। ਚਾਰ ਹੀ ਪਰਸੋਂ, ਚਾਰ ਹੀ ਅੱਜ। ਹਾਂਜੀ ਹਾਂਜੀ।
ਤੇ ਇਹ ਵੀ ਜਦੋਂ ਨਿਕਲ ਗਿਆ ਤੇ ਉਹੀ 1000 1500 ਨਾਲ ਆਪੇ ਚਲੋ ਬਰਕਤ ਹੋਈ ਜਾਂਦੀ ਆ।
ਭਾਈ ਮੈਂ ਵੱਛੀ ਦਾ 25,000 ਰੁਪਈਆ ਲਾਇਆ ਤੋਕੜ ਗੱਬਰ ਦਾ।
ਅੱਛਾ।
ਵੱਛੀ ਚੰਗੀ ਆ, ਦੁੱਧ 5 ਕਿਲੋ, ਬੰਦਾ 30 ਤੋਂ ਨਹੀਂ ਟੁੱਟਾ।
ਅੱਛਾ।
ਜੇ ਦੇ ਦਿੰਦਾ ਅਸੀਂ 1500 ਕਮਾ ਕੇ ਤੇ ਵੀਰ ਭਰਾ ਨੂੰ ਦੇ ਦੇਣੀ।
ਅੱਛਾ।
ਆਹ ਚੱਕਰ ਉਹ ਵੀ ਪਾ ਜਾਣੀ।
ਹਾਂਜੀ ਹਾਂਜੀ, ਨਹੀਂ ਤੇ ਉਹ ਵੀ ਪੈ ਜਾਣੀ ਸੀ ਨਾਲੇ ਹਨਾ।
ਹਾਂਜੀ,
ਚਲੋ ਫਿਰ ਪਹਿਲਾਂ ਇਹੀ ਵਿਖਾ ਦਈਏ।
ਇੱਕ ਠੰਡ ਬੜੀ, ਮਾਲ ਮਿਲਦਾ ਹੀ ਨਹੀਂ।
ਹਾਂਜੀ ਹਾਂਜੀ।
ਕੱਲ ਸਾਰੀ ਦਿਹਾੜੀ ਫਿਰ ਕੇ ਇੱਕੋ ਹੀ ਮਿਲੀ।
ਤੇ ਇਹਦੇ ਕੋਲ ਦੁੱਧ ਕਿੰਨਾ ਜਿਆ ਜਿਹੜੀ ਆ?
ਇਹ ਤਾਂ ਜੀ ਦੁੱਧ 7-8 ਕਿਲੋ।
ਅੱਛਾ,
ਠੰਡੀ ਧੀਰੀ ਆਖੋ, ਕੋਈ ਗੱਲ ਹੀ ਨਹੀਂ ਆਖੋ।
7 ਕਿਲੋ ਹੈਗਾ ਪੱਕਾ ਦੁੱਧ।
ਹਾਂਜੀ, ਆਖੋ ਆਖੋ ਆਖੋ, ਆਖੋ। ਵਧੀਆ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਹੁਣ ਦੋਵੇਂ ਛੋਟੇ ਭਾਲੀਆਂ ਵਾ। ਸਾਰੇ ਕੋਈ ਵੀਰ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ, ਹਰ ਕੋਈ 40 50 ਹਜ਼ਾਰ 70 ਹਜ਼ਾਰ ਨਹੀਂ ਖਰਚ ਸਕਦਾ। ਕਈ ਵੀਰਾਂ ਨੂੰ ਹੁੰਦਾ ਵੀ ਚਲੋ ਚਾਹ ਪਾਣੀ ਦਾ ਸਰੀ ਜਾਵੇ। 7 ਕਿਲੋ ਤੇਰਾ ਪੱਕਾ ਦੁੱਧ ਜੇ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਵੈੜ ਹੀ ਵੇਖੋ ਕਿੱਡੀ ਵੱਡੀ ਹੈ। ਬਾਬਾ ਸਤਿ ਸ਼੍ਰੀ ਅਕਾਲ। ਕਰਦੇ ਭਰਾ।
ਥੱਲੇ ਤੇਰੀ ਫੋਟੋ ਵਿੱਚ ਪਾ ਦਿੰਦੇ ਗੁਰੂਆ, ਨੈਟ ਤੇ ਚੜੇਂਗਾ ਤੂੰ YouTube ਤੇ।
ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਇਹ ਭਾਜੀ ਮੁਫਤ ਵਾਲਾ ਹਿਸਾਬ ਜੇ।
ਜੇ ਅੱਜ ਹੀ ਗੱਲ ਕਰੀਏ ਤੇ ਇਹ ਵੀ ਵੇਚੀਏ।
13,000।
13,000।
ਹਾਂਜੀ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਛੋਟ ਛਾਟ।
ਦੱਸੋ ਕੀ ਕਰਨਾ, ਕਰਾਂਗੇ, ਕੋਈ ਗੱਲ ਨਹੀਂ, ਛੱਡ ਦਾਂਗੇ ਆਪੇ ਦੀ, ਛੋੜ ਛੱਪਾ ਵੀ ਕਰਾਂਗੇ, ਪੂਰੇ ਸਗਨ ਵਿਹਾਰ ਕਰਕੇ ਦਾਂਗੇ।
ਹਜ਼ਾਰ ਛੱਡ ਦਈਏ, 12,000 ਦੀ। ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ 6 ਕਿਲੋ ਦੁੱਧ ਜਰਸੀ ਜੇ, ਇਹ ਵੀ ਠੰਡੀ ਧੀਰੀ ਆ, ਵੇਖ ਲਓ।
ਅੱਛਾ, ਇਹਦੇ ਕੋਲ 6 ਕਿਲੋ। ਠੀਕ ਆ।
ਹਾਂਜੀ, ਥਣ ਲੱਗਾ ਨੋਕ ਵਾਲਾ ਨੂੰ।
ਥਣ ਥੁਣ ਪੂਰੇ ਹੀ ਆ ਤਰ੍ਹਾਂ ਇਹਨਾਂ ਦੇ?
ਉਹ ਮੈਂ ਕਿਹਾ ਭਾਈ ਕੋਈ ਪਰਵਾਹ ਨਹੀਂ, ਜਿਹੜਾ ਘੱਟ ਹੁੰਦਾ ਆਪਾਂ ਵੀਡੀਓ ਤੇ ਪਹਿਲਾਂ ਦੱਸੀਦਾ।
ਠੀਕ ਆ।
ਰਾਤੀ ਆਪਣੇ ਕੋਲ ਆਨਲਾਈਨ ਮਾਲ ਗਿਆ ਨਾ ਭਰਾਵਾਂ ਇਹ ਗੱਲ ਕਹੀ ਜਾਂਦੇ ਬੜੀਆਂ ਤੇਰੀਆਂ ਵੀਡੀਓ ਵੇਖੀ ਦੀਆਂ, ਜਿਹੜਾ ਨੁਕਸ ਹੁੰਦਾ ਤੂੰ ਪਹਿਲਾਂ ਦੱਸ ਦਿੰਦਾ।
ਹਾਂਜੀ, ਨਹੀਂ ਨਾਲੇ ਦੱਸਣਾ ਵੀ ਚਾਹੀਦਾ ਵਾ।
ਭਾਈ ਮੰਨ ਲਓ ਇੰਨੀ ਰਕਮ ਨਾਲ ਕੋਈ ਵੀਰ ਭਰਾ ਨੂੰ ਕੁਝ ਨਹੀਂ ਹੁੰਦਾ, ਪਰ ਇਹ ਬਦਨਾਮੀ ਵਾਲਾ ਕੰਮ ਹੋ ਜਾਂਦਾ ਵੀ ਯਾਰ ਆਹ ਨੁਕਸ ਨਿਕਲ ਆਇਆ ਡੰਗਰ ਦਾ।
ਹਾਂਜੀ ਹਾਂਜੀ,
ਪਰ ਇੱਥੋਂ ਦੱਸ ਦਈਦਾ ਵਿਕੇ ਜਾਂ ਨਾ ਵਿਕੇ।
ਠੀਕ ਹੈ। ਚਲੋ ਖੋਲੋ ਹਾਂ ਇੱਕ ਵਾਰੀ।
ਵੇਖ ਲਓ ਵੱਛੀ ਦਾ ਭਾਈ ਫੇਸ ਕੁਆਲਿਟੀ, ਪਹਿਲਾਂ ਸੂਈ ਹੈ, ਦੂਜੇ ਦੀ ਗੱਭਣ ਜੇ ਦਸਾਂ ਦਿਨਾਂ ਦੀ।
ਤੇ ਇਹਦਾ ਫਿਰ ਮੁੱਲ?
ਸੇਮ ਹੀ ਭਾਜੀ ਕਰਦੀ ਜੇ 13 ਦੀ।
ਅੱਛਾ,
ਦੱਸੋ ਤੁਸੀਂ
12 ਦੀ ਦੇ ਦਈਏ ਕਿ ਵੀ ਫਿਰ ਕੇ 12 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਇੰਨੀ ਗੁਰੂ ਰਾਮਦਾਸ ਦੀ ਭਾਈ ਕਿਰਪਾ, ਵੌਇਸ ਮੈਸੇਜ ਬੜੇ ਆਏ WhatsApp ਤੇ ਕਿ ਵੀਡੀਓ ਪਾਉਣ ਤੋਂ ਪਹਿਲਾਂ ਸਾਨੂੰ ਵੀਡੀਓ ਪਾ ਦਿਓ।
ਅੱਛਾ, ਠੀਕ ਆ,
ਵੈਸੇ ਮੈਂ ਕਿਹਾ ਨਹੀਂ ਭਾਈ, ਵੀਡੀਓ ਪਾਊਗੀ ਉੱਤੇ ਤੁਸੀਂ ਮਾਰ ਲਓ ਸਾਡਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਕੋਈ ਚਵਾਈ ਕਰਕੇ ਤੇ ਤਸੱਲੀ ਕਰਕੇ।
ਭਾਜੀ ਆਪਣੀ ਕੋਲ ਤਸੱਲੀ ਕਰਕੇ ਲੈ ਜੇ, ਕਿਉਂਕਿ ਆਪਾਂ ਨੂੰ ਤਸੱਲੀ ਕਰਕੇ ਲਿਆਂਦੀਆਂ, ਆਪਣੀ ਕੋਲ ਤਸੱਲੀ ਕਰਕੇ ਲੈ ਜੇ ਮੇਰਾ ਵੀਰ ਭਰਾ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਬਾਕੀ ਇੱਥੇ ਆਓ ਆਪਣੀ ਸਮਝ ਨਾਲ ਵੇਖ ਕੇ, ਭਾਵੇਂ ਕੋਈ ਜ਼ਿਆਦਾ ਦੁੱਧ ਦੇ ਲਈ ਤੇ ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੀ ਚੋ ਚਵਾ ਕੇ ਪਸ਼ੂ ਖੜਿਆ ਕਰੋ ਜੀ।